ਇਹ ਜੋ ਕੁਝ ਵੀ ਵਾਪਰ ਰਿਹਾ ਨਾ ਉਹ ਠੱਲੇ ਗੱਲ ਹੈ ਇਹ ਇਹ ਸਾਰਾ ਸਾਡੀਆਂ ਸੰਸਥਾਵਾਂ ਦੇ ਹਿੱਤ ਵਿੱਚ ਨਹੀਂ ਵਾਪਰ ਰਿਹਾ ਅਰਦਾਸ ਕਰੀਏ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਧੰਗੂ ਗ੍ਰਾਮਦਾ ਸਾਹਿਬ ਸੱਚੇ ਪਾਤਸ਼ਾਹ ਪੰਥ ਵਿੱਚ ਸ਼ਾਂਤੀ ਬਖਸ਼ਿਸ਼ ਕਰਨ ਔਰ ਸਾਰਾ ਪੰਥ ਜਿਹੜਾ ਹੈ ਉਹ ਚੜ੍ਹਦੀ ਕਲਾ ਵਿੱਚ ਰਹੇ ਕੀਤੇ ਜਿਹੜੀ ਪੰਥ ਦੀ ਸੇਵਾ ਉਹ ਕਰ ਸਕੇ ਔਰ ਸਾਰਾ ਜਿਹੜਾ ਮਾਹੌਲ ਹੈ ਉਹ ਠੀਕ ਹੋ ਸਕੇ ਤੇ ਸਾਨੂੰ ਸਾਰਿਆਂ ਨੂੰ ਹੀ ਬਹੁਤ ਸਮਝਣ ਦੀ ਲੋੜ ਹੈ ਕਿ ਇਹ ਜਿਹੜੇ ਵਰਤਾਰੇ ਪੰਥ ਵਿੱਚ ਵਾਪਰ ਰਹੇ ਨੇ ਇਹ ਨਾ ਵਾਪਰਨ। ਧੰਨਵਾਦ। ਜਿਹੜਾ ਤੁਹਾਨੂੰ ਸਹਿਮਤ ਕੀਤਾ ਗਿਆ ਕਈ ਨਿਤਾਵਾਂ ਨੇ ਕੱਲ ਅਸਤੀਫਾ ਦੇ ਦਿੱਤੇ। ਰੋਸ ਹੋਜੋ। ਅਸਤੀਫਾ ਦਿੱਤੇ ਨੇ ਕੱਲ। ਦੇਖੋ ਇਸ ਵਿੱਚ ਰੋਸ ਹੈ। ਇਹ ਤਖਤ ਸਾਹਿਬ ਦੇ ਮਾਨ ਮਰਿਆਦਾ ਦਾ ਮਸਲਾ ਹੈ। ਔਰ ਤਖਸਾਲ ਸਾਹਿਬ ਦੀ ਮਾਨਵ ਪਰਯਾਦਾ ਨੂੰ ਸਮਝਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੇ ਰੋਸ ਵਜੋਂ ਜਿਹੜੀ ਇਹ ਕਾਰਵਾਈ ਆ ਉਹ ਕੀਤੀ ਹੈ ਕਿਉਂਕਿ ਤਖਸਾਲ ਸਾਹਿਬ ਦੀ ਮੇਰੀ ਇੱਕੋ ਗੱਲ ਰਹੀ ਹੈ ਕਿ ਪਤਨੀਆਂ ਦਾ ਔਰ ਅਸਥਾਨਾਂ ਦਾ ਸੰਸਥਾਨ ਦਾ ਜਿਹੜਾ ਸਨਮਾਨ ਹੈ ਉਹ ਸਾਨੂੰ ਸਾਰਿਆਂ ਨੂੰ ਬਹਾਲ ਰੱਖਣਾ ਚਾਹੀਦਾ ਔਰ ਇਹ ਸੰਸਥਾਵਾਂ ਦੇ ਦੇ ਸਨਮਾਨ ਵਾਸਤੇ ਸਾਰਾ ਕੁਝ ਜਿਹੜਾ ਹੋ ਰਿਹਾ ਹੈ ਕਿ ਜਦੋਂ ਕੋਈ ایسی ਘਟਨਾ ਵਾਪਰਦੀ ਹੈ ਤੇ ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਸਿੱਖ ਨੇ ਜਾਂ ਪਰੰਪਰਾਵਾਂ ਨਾਲ ਜਿਹੜੇ ਪਿਆਰ ਕਰਨ ਵਾਲੇ ਸਿੱਖ ਨੇ ਉਹਨਾਂ ਦੇ ਬਾਣ ਵਿੱਚ ਜਿਹੜਾ ਰੋਸ ਆਉਣਾ ਉਹ ਸੁਭਾਵਕ ਹੈ ਕਿਉਂਕਿ ਹਰ ਬੰਦਾ ਹਰ ਸਿੱਖ ਜਿਹੜਾ ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਦੇਖਦਾ ਇੱਥੋਂ ਦੇ ਦੇਖਦਾ ਇੱਥੋਂ ਦੇ ਹੁਕਮਾਂ ਦੀ ਉਹ ਤਾਬੀਲ ਕਰਦਾ ਤੇ ਜਦੋਂ ਐਸੇ ਵਰਤਾਰੇ ਇਹਨਾਂ ਪਾਵਨ ਸਥਾਨਾਂ ਤੇ ਵਾਪਰਨੇ ਸ਼ੁਰੂ ਹੋ ਜਾਣ ਤੇ ਉਹਨਾਂ ਸਿੱਖਾਂ ਦੇ ਬਾਣ ਵਿੱਚ ਜਿਹੜਾ ਉਹ ਦੁੱਖ ਜ਼ਰੂਰ ਆ ਜਾਂਦਾ ਧੰਨ